ਪਲਾਕੇ ਇਹੋ ਜਿਹਾ ਰਵਈਆ ਅਖਤਿਆਰ ਕਰਨਾ ਉਹ ਵੀ ਜਿਵੇਂ ਚੰਡੀਗੜ੍ਹ ਹੈ ਨਾ ਉਹ ਕੇਂਦਰ ਦੇधीन ਹੈ ਨਾ ਪੰਜਾਬ ਦਾधीन ਹੈ ਉਹਨੂੰ ਮੈਂ ਪਰਤਿਆ ਗਿਆ ਮੀਟਿੰਗ ਲਈ ਮੀਟਿੰਗ ਤੋਂ ਬਾਅਦ ਫਿਰ ਗ੍ਰਿਫਤਾਰੀ ਲਈ ਪਰਤਿਆ ਗਿਆ ਪੰਜਾਬ ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੋਵੇ ਵੀ ਅਸੀਂ ਧਰਨਿਆਂ 'ਚੋਂ ਸਾਡੀ ਪਾਰਟੀ ਨਿਕਲੀ ਆ ਅਸੀਂ ਬਦਲਾ ਦੇ ਰੂਪ ਦੇਵਾਂਗੇ ਲੋਕਾਂ ਨੂੰ ਜਿਹੇ ਜਾ ਅਤਿਆਚਾਰ ਇਹਨਾਂ ਨੇ ਪੂਰੀ ਫੋਰਸ ਨੇ ਡੱਲੇਵਾਲ ਸਾਹਿਬ ਸਭ ਨੂੰ ਪਤਾ ਕਿ ਮਰਵਾਤੇ ਬੈਠੇ ਨੇ ਕੱਲਾ ਸਿਰਫ ਡ੍ਰਿਪ ਲੈ ਰਹੇ ਸੀ ਡ੍ਰਿਪ ਵੀ ਉਹਨਾਂ ਦੀਆਂ ਜਿਹੜਾ ਨਾੜਾਂ ਬਲੌਕ ਹੋ ਰਹੀਆਂ ਸੀਗੀਆਂ ਉਹਦੇ باوجود ਵੀ ਉਹਨਾਂ ਨੂੰ ਐਡੀ ਜ਼ਬਰਦਸਤੀ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਜਾਣਾ ਸਾਡੇ ਉਹਨਾਂ ਦੇ ਜਿਹੜੇ ਬਰਾਂਚੀ ਆਰ ਸੀ ਉਹਨੂੰ ਸਾਮ ਸੰਭਾਲਦੇ ਉਹਨਾਂ ਦੇ ਪੱਗਾਂ ਲਾਉਣੀਆਂ ਤਾਂ ਸਾਨੂੰ ਨੇ ਮੂਰੇ ਗੱਡੀ ਲਾਈ ਹੋਈ ਸੀ ਉਹ ਗੱਡੀ ਦੇ ਚਾਰ ਚਪੇਰੇ ਆਪਦੀਆਂ ਗੱਡੀਆਂ ਲਾਉਣੀਆਂ ਬੁਲਟ ਤੇ ਫੋਰਸ ਲਾਉਣੀਆਂ ਜਿਵੇਂ ਅਸੀਂ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ ਧਰਦੇਗੜ ਦੇ ਵਿੱਚ ਆ ਕੇ ਇੱਕ ਦੂਜਿਆਂ ਨੂੰ ਪੰਜ ਪੰਜ ਛੇ ਛੇ ਜਣੇ ਚੁੰਬੜ ਨੇ ਮੋਬਾਈਲ ਕੱਢ ਲੈਣੇ ਗਰਦ ਨੇ ਵੀ ਕਿਤੇ ਨੂੰ ਚਾਰ ਜਣਾ ਕਰ ਦੋ ਮੈਨੂੰ ਲੱਗਦਾ ਵੀ ਗ੍ਰਿਫਤਾਰੀਆਂ ਬਹੁਤ ਵਾਰੀ ਹੋਈਆਂ ਸਾਡੀ ਤਗਰੀਬ ਨੂੰ ਕੋਈ ਜੇਲ ਨਹੀਂ ਰਹੀ ਹੋਣੀ ਜਿੱਥੇ ਅਸੀਂ ਨਹੀਂ ਗਏ ਤਾਂ 84 ਤੋਂ ਲੈ ਕੇ ਸਰਕਾਰਾਂ ਇਹ ਹੀ ਕਰਦੇ ਜਦੋਂ ਆਪਦੇ ਹੱਕ ਮੰਗਾਗੇ ਤਾਂ ਜੇਲਾ ਜਾਣੀ ਪੈਣੀ ਪਰ ਜਿਹੇ ਜਾ ਮੁੱਖ ਮੰਤਰੀ ਭਗਵੰਤ ਮਾਨ ਨੇ ਖਾਸ ਕਰਕੇ ਕੇਸਰੀਵਾਲ ਸਾਹਿਬ ਨੇ ਰੋਲ ਨਮਾਇਆ ਨਿੱਜੀ ਆਪਦਾ ਫਾਇਦਾ ਲੈਣ ਵਾਸਤੇ ਹੋ ਸਕਦਾ ਆਪ ਦੇ ਇਨਾਂ ਨੇ ਕੋਈ ਮੰਤਰੀ ਬਚਾਏ ਹੋਣ ਜਾਂ ਕੋਈ ਗ੍ਰਾਂਟ ਲੈਤੀ ਹੋਵੇ ਅੰਦਰ ਖਾਤੇ ਕੁਛ ਇਨਾਂ ਨੇ ਜਿਹੜੀਆਂ ਜਾਂ ਇਨਾਂ ਤੇ ਜਿਹੜੀ ਕੁਛ ਕੀਤਾ ਉਹ ਸਾਰਾ ਗੁੱਸਾ ਫਿਰ ਇਨਾਂ ਨੇ ਕਿਸਾਨਾਂ ਤੇ ਕੱਢਿਆ ਤਾਂ ਇਸ ਲਈ ਤਾਂ ਅਸੀਂ ਪੂਰੇ ਦੋਨੇ ਫਰੋਨ ਨੂੰ ਨਕੀਤੀ ਕਰਦੇ ਆ ਉਦੋਂ ਬਾਅਦ ਜਦੋਂ ਸਾਨੂੰ ਆ ਕੇ ਕਿਲੇ ਦੇ ਵਿੱਚ ਰੱਖਿਆ ਗਿਆ ਤਾਂ ਨਾਲ ਹੀ ਢੱਲੇਵਾਲ ਸਾਹਿਬ ਵੀ ਉੱਥੇ ਆ ਗਏ ਤਾਂ ਸਾਡੇ ਸਾਰੇ ਸਾਥੀ ਅਸੀਂ ਵੀ ਉੱਥੇ ਆ ਗਏ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਖਾਸ ਕਰਕੇ ਵੀ ਇਹਨਾਂ ਨੂੰ ਮਲਾਇਆ ਜਾਵੇ ਤਾਂ ਉੱਥੇ ਵੀ ਅਡੋ-ਅਡਿਵਾਰਕਾਂ ਦੇ ਵਿੱਚ ਬੰਦ ਕਰਕੇ ਪਾਣੀ ਤੇ ਇੱਕ ਵੀ ਨਹੀਂ ਪਿਆ ਗਿਆ ਵੀ ਯਾਰ ਨਹੀਂ ਤੁਸੀਂ ਇੱਕ ਦੂਜੇ ਨਾਲ ਗੱਲ ਨਾ ਕਰ ਲਓ ਉਹ ਸਾਰੀ ਸਥਿਤੀ ਵੇਖ ਕੇ ਤਾਂ ਤਕਰੀਬਨ ਰਾਤ ਨੂੰ 2:30 ਵਜੇ ਸਾਨੂੰ ਪਟਿਆਲਾ ਜੇਲ੍ਹ ਦੇ ਵਿੱਚ ਅਸੀਂ 148 ਬੰਦੇ ਸੀਗੇ ਇੱਥੇ ਤਾਂ 148 ਨੂੰ ਜਾਣਦਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਉਦੋਂ ਬਾਅਦ ਛੱਡਿਆ ਗਿਆ ਤਾਂ ਇੱਕ ਸ਼ਾਂਤੀ ਕਰਨ ਲੱਗੇ ਕਿ ਵੀ ਤੇਰੇ ਕੋਲੇ ਕੀ ਅਹੁਦਾ ਹੈ ਤੇਰੇ ਕੋਲੇ ਕੀ ਹੈ ਕੀ ਹੈ ਵਰਕਰ ਕੀ ਹੈ ਤਾਂ ਉਹਨਾਂ ਨੇ ਜਦੋਂ ਛੱਡਣਾ ਸ਼ੁਰੂ ਕੀਤਾ ਤਾਂ ਸਾਨੂੰ ਵੀ ਲੱਗਿਆ ਸੀ ਪਤਾ ਵੀ ਇਹ ਜਿਹੜੇ ਸਾਰੇ ਆਗੂ ਐ ਉਹ ਨਹੀਂ ਛੱਡਣਾ ਚਾਹੁੰਦੇ ਪਰ ਇੱਧਰ ਜਿਹੜੀ ਸਥਿਤੀ ਡੱਲੇਵਾਲ ਸਾਹਿਬ ਨੇ 19 ਤਰੀਕ ਤੋਂ ਹੀ ਪਾਣੀ ਪੀਣਾ ਬੰਦ ਕਰਤਾ ਸੀਗਾ ਵੀ ਮੈਂ ਉਹਨਾਂ ਚਿਰ ਨਹੀਂ ਪਾਣੀ ਪੀਊਂਗਾ ਜਿੰਨਾ ਚਿਰ ਸਾਡੇ ਕਿਸਾਨ ਆਗੂਆਂ ਦੀ ਸਾਰਿਆਂ ਦੀ ਰਿਹਾਈ ਨਹੀਂ ਹੁੰਦੀ ਅਸੀਂ ਬੈਠ ਕੇ ਅਗਲੇ ਪ੍ਰੋਗਰਾਮ ਤੇ ਮੀਟਿੰਗ ਨਹੀਂ ਕਰਦੇ ਮੈਂ ਪਾਣੀ ਨਹੀਂ ਲਊਂਗਾ ਤਾਂ ਮੈਂ ਕਹਨਾ ਪਰਮਾਤਮਾ ਦੀ ਮਿਹਰ ਆ ਡਾਕਟਰਾਂ ਦੀ ਲੈਂਡ ਤੋਂ ਵੀ ਉੱਪਰ ਡੱਲੇਵਾਲ ਸਾਹਿਬ ਨੇ ਜਿਹੜਾ ਐਨਾ ਸਮਾਂ ਅੱਜ 10 ਮਾਂ ਦੇਣ 10 ਦਿਨ ਪਾਣੀ ਤੋਂ ਬਿਨਾਂ ਡਾਕਟਰ ਇਹ ਕਹਿੰਦੇ ਨੇ ਵੀ ਬਾ 3 ਤੋਂ 5 ਦਿਨ ਤਾਂ ਬੰਦਾ ਜਿਉ ਨਹੀਂ ਸਕਦਾ ਤਾਂ ਜੋ ਕੁਝ ਭੁੱਖ ਦੇ ਵਿੱਚ ਡੱਲੇਵਾਲ ਸਾਹਿਬ ਨਾਲ ਬੀਤ ਰਿਹਾ ਤੇ ਉਹ ਦੇਖ ਰਹੇ ਨੇ ਤਾਂ ਮੈਨੂੰ ਲੱਗਦਾ ਵੀ ਇਹ ਇੱਕ ਬੜੀ ਗੀਤੀ ਸਥਿਤੀ ਹੈ ਤੁਸੀਂ ਮਿਲ ਕੇ ਆਏ ਹੋ ਅੱਜ ਮੁਲਾਕਾਤ ਹੋਈ ਹੈ ਹੁਣ ਕਿਸ ਤੇ ਕੀ ਹੈ ਸਥਿਤੀ ਬੋਲਿਆ ਤਾਂ ਜਾ ਹੀ ਨਹੀਂ ਰਿਹਾ ਉਹ ਹਾਥੀ ਕਹਿ ਰਹੇ ਨੇ ਭਈ ਜਿਵੇਂ ਤੁਸੀਂ ਕਰਨਾ ਹੈ ਕਰੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇਲ੍ਹ ਚੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਭ ਕੋਲ ਆਏ ਆਂ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇਲਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦਜਾਨ ਲਾਉਨ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਆ ਜਿੰਨੇ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ